ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਤੁਹਾਡੇ ਨਾਲ ਆਪਾਂ ਸ਼ੇਅਰ ਕਰਨ ਲੱਗੇ ਹਾਂ ਕੱਪੜੇ ਦੀ ਵੀਡੀਓ ਤੇ ਜਿਹੜੀ ਜਿਹੜੀ ਵੈਰਾਈਟੀ ਆਪਣੇ ਕੋਲੇ ਆਈ ਆ ਹਨਾ ਵੂਲਨ ਦੇ ਵਿੱਚ, ਤੇ ਕਿਉਂਕਿ ਸੀਜ਼ਨ ਦੇ ਹਿਸਾਬ ਨਾਲ ਹਨਾ ਜਿੱਦਾਂ ਗਰਮ ਕੱਪੜਿਆਂ ਦੀ ਜਿਹੜਾ ਹੈਗਾ ਜ਼ਿਆਦਾ ਜ਼ਰੂਰਤ ਹੈਗੀ ਹੈ ਨਾ, ਉਹਦੇ ਹਿਸਾਬ ਨਾਲ ਆਪਣੇ ਕੋਲੇ ਜਿਹੜਾ ਹੈਗਾ ਕਾਫੀ ਟਾਈਮ ਤੋਂ ਗਰਮ ਕੱਪੜਾ ਸੇਲ ਹੋ ਰਿਹਾ। ਹੁਣ ਥੋੜ੍ਹਾ ਜਿਹਾ ਜ਼ਿਆਦਾ ਠੰਡ ਦਾ ਜਿੱਦਾਂ ਜ਼ੋਰ ਹੋ ਗਿਆ, ਉਹਦੇ ਕਰਕੇ ਜਿਹੜਾ ਆਪਣੇ ਵੂਲਨ ਦੇ ਵਿੱਚ ਜਿਹੜਾ ਜਿਹੜਾ ਆਪਣੇ ਕੋਲੇ ਨਵਾਂ ਕੱਪੜਾ ਹੈ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜਿਹੜਾ ਥੋੜ੍ਹਾ ਜਿਹਾ ਪਾਰਟੀ ਵੇਅਰ ਆਇਆ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ Kaur Sandhu Boutique and Beauty Saloon Dhuri. ਆਪਣਾ ਜਿਹੜਾ ਹੈਗਾ ਬਰਨਾਲਾ ਰੋਡ ਦੇ ਉੱਪਰ ਹੈ ਜੀ, ਕੱਕੜਵਾਲ ਚੌਂਕ ਦੇ ਵਿੱਚ ਦਸ਼ਮੇਸ਼ ਨਗਰ, ਗੁਰਦੁਆਰਾ ਕਲਗੀਧਰ ਦਸ਼ਮੇਸ਼ ਨਗਰ ਦਾ ਬੋਰਡ ਲੱਗਿਆ ਹੈ, ਗੇਟ ਬਣਿਆ ਹੋਇਆ, ਉਹਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਆਪਣਾ ਬੁਟੀਕ ਹੈਗਾ ਆ। ਤੁਸੀਂ ਜਦੋਂ ਮਰਜ਼ੀ ਜਿਹੜਾ ਹੈਗਾ ਆਪਣੇ ਕੋਲੇ ਆ ਸਕਦੇ ਹੋ ਜੀ। ਲਓ ਜੀ, ਆਪਾਂ ਸਟਾਰਟਿੰਗ ਕਰਦੇ ਹਾਂ ਪਹਿਲਾਂ ਕਟਰਾਈ ਤੋਂ। ਆ ਦੇਖੋ, ਕਟਰਾਈ ਜਿਹੜੀ ਹੈਗੀ ਆਪਣੇ ਕੋਲੇ ਮੈਚਿੰਗ ਵੀ ਆਈ ਹੈ ਤੇ ਆਲ ਓਵਰ ਵੀ ਆਈ ਹੈ। ਕਟਰਾਈ ਬਹੁਤ ਜ਼ਿਆਦਾ ਸੀਜ਼ਨ ਦੇ ਗਰਮ, ਸੌਰੀ, ਸਰਦੀ ਦੇ ਹਿਸਾਬ ਨਾਲ, ਠੰਡ ਦੇ ਹਿਸਾਬ ਨਾਲ ਕਟਰਾਈ ਬਹੁਤ ਜ਼ਿਆਦਾ ਸੇਲ ਹੋ ਰਹੀ ਹੈ। ਇਹ ਦੇਖੋ, ਇਹ ਆਲ ਓਵਰ ਸੂਟ ਆ ਗਿਆ। ਇਹਦੇ ਵਿੱਚ ਆਪਣੇ ਕੋਲੇ ਲਾਈਟ ਪ੍ਰਿੰਟ ਵੀ ਆਇਆ ਤੇ ਡਾਰਕ ਵੀ ਆਇਆ। ਆ ਦੇਖੋ, ਇਹਨਾਂ ਨੂੰ ਤੁਸੀਂ ਮੈਚਿੰਗ ਵੀ ਬਣਾ ਸਕਦੇ ਹੋ ਤੇ ਆਲ ਓਵਰ ਵੀ ਲੈ ਸਕਦੇ ਹੋ। ਇਹ ਵਾਲਾ ਜਿੱਦਾਂ ਆਲ ਓਵਰ ਸੂਟ ਹੋ ਗਿਆ, ਇਹਦੇ 'ਚ ਜਿਹੜਾ ਹੈਗਾ ਪ੍ਰਿੰਟ ਇਹ ਜਿੱਦਾਂ ਮੋਰ ਪੰਖੀ ਦੇ ਵਿੱਚ ਭੋਂ, ਇਹਦੀ ਮੋਰ ਪੰਖੀ ਆ ਗਈ। ਇਹ ਜਿਹੜਾ ਪਰਪਲ ਆ ਗਿਆ, ਪਰਪਲ ਭੋਂ ਵਾਲੀ ਆ ਗਈ। ਦੋ ਦੋ ਜਿਹੜੇ ਹੈਗੇ ਸੂਟ ਹੈਗੇ ਆ, ਇਹਨੂੰ ਅਸੀਂ ਇਹਦੇ ਨਾਲ ਮੈਚਿੰਗ ਬਣਾ ਕੇ ਜਿੱਦਾਂ ਕਿਸੇ ਨੂੰ ਦਿੱਤਾ ਆ ਸੂਟ ਹਨਾ, ਇਹ ਮੈਚਿੰਗ ਆ ਗਿਆ। ਆ ਦੇਖੋ, ਇਹ ਤੁਸੀਂ ਆਲ ਓਵਰ ਵੀ ਖਰੀਦ ਸਕਦੇ ਹੋ ਤੇ ਮੈਚਿੰਗ ਵੀ। ਇਹਨੂੰ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ ਤੇ ਮੈਚਿੰਗ ਵੀ ਬਣਾ ਸਕਦੇ ਹੋ, ਤੁਹਾਡੀ ਜਿਹੜੀ ਹੈਗੀ ਇੱਛਾ ਹੈਗੀ ਹੈ। ਇਹਦੇ 'ਚ ਆਪਣੇ ਕੋਲੇ ਜਿੱਦਾਂ ਪਲੇਨ ਪਸ਼ਮੀਨਾ ਹੁੰਦਾ ਆ ਹਨਾ, ਉਹਦੇ ਨਾਲ ਤੁਸੀਂ ਉਹਦੀ ਸਲਵਾਰ ਵੀ ਲਾ ਸਕਦੇ ਹੋ। ਆ ਦੇਖੋ, ਡਿਜ਼ਾਈਨਿੰਗ ਜਿਹੜੇ ਹੈਗੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਆਏ ਆ ਆਪਣੇ ਕੋਲੇ। ਆਪਾਂ ਇਹਦੇ ਨਾਲ ਦੇ ਆਪਣੇ ਦੁਪੱਟਿਆਂ ਵਾਲੇ ਵੀ ਆਏ ਆ ਤੇ ਜਿਹੜੇ ਹੈਗੇ ਵਿਦਆਊਟ ਦੁਪੱਟਾ ਵੀ ਆਇਆ ਸੂਟ, ਦੁਪੱਟਿਆਂ ਵਾਲੇ ਵੀ ਆਏ ਹੋਏ ਨੇ ਤੇ ਬਿਨਾਂ ਦੁਪੱਟੇ ਤੋਂ ਵੀ ਆਏ ਹੋਏ ਨੇ। ਤੁਸੀਂ ਮੈਚਿੰਗ ਵੀ ਲੈ ਸਕਦੇ ਹੋ, ਆਲ ਓਵਰ ਵੀ ਲੈ ਸਕਦੇ ਹੋ, ਉਹ ਜਿਹੜੀ ਹੈਗੀ ਤੁਹਾਡੀ ਮਰਜ਼ੀ ਹੈਗੀ ਹੈ। ਆ ਦੇਖੋ, ਇਹ ਵਾਲੇ ਆਪਣੇ ਕੋਲੇ ਜਿੱਦਾਂ ਦੁਪੱਟੇ ਨਾਲ ਆਏ ਨੇ। ਇਹ ਮੈਚਿੰਗ ਸੂਟ ਹੈਗੇ ਆ ਜੀ। ਬਹੁਤ ਹੀ ਜ਼ਿਆਦਾ ਸੋਹਣੀ ਜਿਹੜੀ ਹੈਗੀ ਕਟਰਾਈ ਹੈ। ਆ ਦੇਖੋ, ਇਹਨਾਂ ਤੇ ਪ੍ਰਗਤੀ ਦਾ ਜਿਹੜਾ ਹੈਗਾ ਆ ਮਾਲ, ਪ੍ਰਗਤੀ ਦਾ ਬਹੁਤ ਵਧੀਆ ਘਰ ਦਾ ਜਿਹੜਾ ਹੈਗਾ ਮਾਲ ਹੈਗਾ। ਦੇਖੋ, ਪਿਓਰ ਪਸ਼ਮੀਨੇ ਦੀ ਸਲਵਾਰ ਲੱਗੀ ਹੋਈ ਹੈ, ਕਿੰਨੇ ਸੋਹਣੇ ਪ੍ਰਿੰਟ ਹੈਗੇ ਆ ਇਹਦੇ ਤੇ ਪਿਓਰ ਪਸ਼ਮੀਨੇ ਦੀ ਸਲਵਾਰ ਲੱਗੀ ਹੈ। ਪ੍ਰਿੰਟ ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ। ਇਹ ਮੋਰ ਪੰਖੀ ਜਿੱਦਾਂ ਇਹਦੇ ਵਿੱਚ ਸਲਵਾਰ ਮਿਲੂਗੀ ਤੇ ਇਹਦੇ ਦੁਪੱਟੇ, ਇਹਨਾਂ ਦੇ ਨਾਲ ਦੁਪੱਟੇ ਹੈਗੇ ਨੇ ਫੁੱਲ ਸਾਈਜ਼ ਦੇ, ਮਸਲੀਨ ਦੇ ਦੁਪੱਟੇ ਹੈਗੇ ਨੇ।
ਆਪਾਂ ਖੋਲ੍ਹ ਕੇ ਇੱਕ ਦੁਪੱਟਾ ਤੁਹਾਨੂੰ ਚੈੱਕ ਕਰਵਾ ਦਾਂਗੇ। ਆਹ ਦੇਖੋ, ਇਸ ਤਰ੍ਹਾਂ ਜਿਹੜੇ ਹੈਗੇ ਨੇ ਦੁਪੱਟੇ ਹੈਗੇ ਨੇ, ਇਸ ਤਰ੍ਹਾਂ ਦੇ ਦੁਪੱਟੇ ਆ ਜਾਣਗੇ ਜੀ। ਇਸ ਤਰ੍ਹਾਂ ਜਿਹੜਾ ਹੈਗਾ ਸੂਟ ਆ ਜਾਊਗਾ। ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਹੈਗੇ ਨੇ ਡਿਜੀਟਲ ਪ੍ਰਿੰਟਾਂ ਦੇ ਸੂਟ ਹੈਗੇ ਨੇ। ਇਹਦੇ ਕਲਰ ਆਪਾਂ ਤੁਹਾਨੂੰ ਦਿਖਾ ਦਾਂਗੇ। ਇਹ ਪਹਿਲਾ ਕਲਰ ਹੋ ਗਿਆ ਜੀ, ਇਹ ਵਾਈਨ ਕਲਰ ਹੋ ਗਿਆ, ਦੂਜਾ ਕਲਰ ਹੋ ਗਿਆ, ਇਹ ਵਾਈਨ ਕਲਰ ਆ ਗਿਆ, ਇਹ ਜਿੱਦਾਂ ਗ੍ਰੀਨ ਕਲਰ ਆ ਗਿਆ, ਤੇ ਇਹ ਜਿੱਦਾਂ ਦੇਖੋ ਤਾਂਬਾ ਜਿਹਾ ਰੰਗ ਆ ਗਿਆ, ਇਹ ਰਸਟ ਜਿਹਾ ਕਲਰ ਆ ਗਿਆ, ਜਿੱਦਾਂ ਕਾਪਰ ਜਿਹਾ ਕਲਰ ਕਹਿ ਦਈਏ ਜੀ। ਬਹੁਤ ਸੋਹਣੇ ਕਲਰ ਨੇ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਹੈਗਾ, ਬਹੁਤ ਵਧੀਆ ਗਰਮ ਦੇ ਵਿੱਚ ਕੱਪੜਾ ਹੈ, ਬਹੁਤ ਜ਼ਿਆਦਾ ਸੋਹਣੇ ਜਿਹੜਾ ਹੈਗਾ ਕੱਪੜਾ ਹੈਗਾ ਆ, ਐਨ ਪੂਰੀ ਵਧੀਆ ਕੱਪੜਾ ਹੈਗਾ। ਦੇਖੋ, ਬਹੁਤ ਸੋਹਣਾ ਕੱਪੜਾ ਹੈ। ਕੋਟਰੇਜ ਦੇ ਸੂਟ ਨੇ ਜੀ। ਜਿਹੜਾ ਹੈਗਾ ਕੋਟਰੇਜ ਬਹੁਤ ਜ਼ਿਆਦਾ ਜਿੱਦਾਂ ਕਹਿ ਦਈਏ ਆਪਾਂ ਸੇਲ ਹੋ ਰਿਹਾ ਹੈਗਾ, ਬਹੁਤ ਜ਼ਿਆਦਾ ਵਿਕ ਰਿਹਾ ਹੈਗਾ ਇਸ ਵਾਰੀ। ਤੁਸੀਂ ਜਦੋਂ ਮਰਜ਼ੀ ਆ ਕੇ ਸਾਡੇ ਕੋਲੋਂ ਇਹ ਵਾਲੇ ਕੱਪੜੇ ਖਰੀਦ ਸਕਦੇ ਹੋ। ਅਤੇ ਆਪਣੇ ਕੋਲੇ ਇਹ ਵਾਲੇ ਪਸ਼ਮੀਨੇ ਦੇ, ਪਲੇਨ ਪਸ਼ਮੀਨੇ ਦੇ ਵੀ ਹੁੰਦੇ ਆ, ਜਿੱਦਾਂ ਇਹ ਮੈਚਿੰਗ ਵੀ ਮਿਲ ਜਾਣਗੇ। ਇਹ ਸਿਮਰ ਦੇ ਵਿੱਚ ਜਿਹੜਾ ਹੈਗਾ ਪਸ਼ਮੀਨਾ ਹੈਗਾ ਜੀ, ਸਿਮਰ ਦੇ ਵਿੱਚ ਪਸ਼ਮੀਨੇ ਦੇ ਸੂਟ ਹੈਗੇ ਨੇ। ਇਹ ਤੁਸੀਂ ਆਲ ਓਵਰ ਸੂਟ ਵੀ ਲੈ ਸਕਦੇ ਹੋ ਅਤੇ ਮੈਚਿੰਗ ਵੀ ਲੈ ਸਕਦੇ ਹੋ। ਇਹ ਜਿੱਦਾਂ ਸਿਮਰ ਦੇ ਵਿੱਚ ਹੈਗੇ, ਤੁਸੀਂ ਸਿਮਰ ਤੋਂ ਬਿਨਾਂ ਵੀ ਲੈ ਸਕਦੇ ਹੋ। ਇਟਾਲੀਅਨ ਬੋਲਦੇ ਆਪਣੇ ਕੋਲੇ। ਦੇਖੋ, ਇਹ ਵਾਲੇ ਸਿਮਰ ਦੇ ਨੇ, ਬਹੁਤ ਸੋਹਣੇ ਪ੍ਰਿੰਟ ਨੇ ਇਹਨਾਂ ਦੇ। ਤੁਸੀਂ ਇਹ ਵਾਲੇ ਸੂਟ ਜਦੋਂ ਮਰਜ਼ੀ ਸਾਡੇ ਸ਼ੋਪ ਤੋਂ, ਆਪਣੇ ਕੋਲੇ ਇਹਦੇ ਨਾਲ ਦੇ ਕਾਫੀ ਸੂਟ ਮਿਲ ਜਾਣਗੇ। ਅਤੇ ਆਪਣੇ ਕੋਲੇ ਜਿਹੜਾ ਪਲੇਨ ਪਸ਼ਮੀਨਾ ਵੀ ਮਿਲ ਜੂਗਾ ਜੀ। ਤੁਸੀਂ ਜਿੱਦਾਂ ਵਰਕ ਕਰਵਾਉਣਾ ਹੈ ਨਾ ਪਸ਼ਮੀਨੇ ਦੇ ਉੱਪਰ, ਆਪਣੇ ਕੋਲ ਪਸ਼ਮੀਨੇ ਦੇ ਸਾਰੇ ਕਲਰ ਹੁੰਦੇ ਆ। ਤੁਸੀਂ ਸਾਡੇ ਕੋਲੋਂ ਵਰਕ ਵੀ ਕਰਵਾ ਸਕਦੇ ਹੋ, ਥਰੈਡ ਵਰਕ ਜਿੱਦਾਂ ਹੈ ਨਾ, ਉਹ ਵੀ ਤੁਸੀਂ ਸਾਡੇ ਕੋਲੋਂ ਕਰਵਾ ਸਕਦੇ ਹੋ। ਆਪਣੇ ਕੋਲੇ ਵਰਕ ਹੋਏ ਹੋਏ ਸੂਟ ਵੀ ਹੁੰਦੇ ਆ। ਆਹ ਦੇਖੋ, ਇਹ ਸੂਟ ਆਪਣੇ ਕੋਲੇ ਵਰਕ ਹੋਏ ਹੋਏ ਆਉਂਦੇ ਆ। ਕਾਫੀ ਸੂਟ ਆਪਾਂ ਨੇ ਜਿਹੜੇ ਹੈਗੇ ਨੇ ਸੇਲ ਕੀਤੇ ਆ ਇਹ। ਆਹ ਦੇਖੋ, ਇਹ ਵਾਲੇ ਆਪਣੇ ਕੋਲੇ ਵਰਕ ਹੋਏ ਹੋਏ ਸੂਟ ਵੀ ਹੁੰਦੇ ਆ। ਤੇ ਇਹ ਵਾਲੇ ਅਸੀਂ ਜਿੱਦਾਂ ਅਸੀਂ ਆਪਦੇ ਵਰਕ ਕਰਵਾਉਣਾ, ਦੇਖੋ ਤੁਸੀਂ ਸਾਡੇ ਤੋਂ ਪਲੇਨ ਪਸ਼ਮੀਨਾ ਲੈ ਕੇ ਇਸ ਤਰ੍ਹਾਂ ਵਰਕ ਵੀ ਕਰਵਾ ਸਕਦੇ ਹੋ। ਇਹ ਜਿਹੜਾ ਹੈਗਾ ਸਾਡੇ ਕਾਰੀਗਰਾਂ ਦਾ ਕੰਮ ਕੀਤਾ ਹੋਇਆ ਜੀ, ਇਹ ਆਪਣੇ ਕਾਰੀਗਰਾਂ ਦੇ ਜਿਹੜੇ ਹੈਗੇ ਨੇ ਵਰਕ ਕੀਤੇ ਹੋਏ ਸੂਟ ਨੇ। ਇਹ ਵੀ ਤੁਸੀਂ ਸਾਡੇ ਕੋਲੋਂ ਪਲੇਨ ਪਸ਼ਮੀਨੇ ਦੇ ਲੈ ਸਕਦੇ ਹੋ ਅਤੇ ਤੁਸੀਂ ਜਿਹੜਾ ਹੈਗਾ ਵਰਕ ਕਰਵਾ ਕੇ ਵੀ ਲੈ ਸਕਦੇ ਹੋ। ਬਾਕੀ ਤੁਸੀਂ ਕੋਈ ਹੈਂਡ ਵਰਕ ਕਰਵਾਉਣਾ, ਉਹ ਵੀ ਤੁਸੀਂ ਆਪਣੇ ਕੋਲੋਂ ਕਰਵਾ ਸਕਦੇ ਹੋ, ਥਰੈਡ ਵਰਕ ਵੀ। ਆਹ ਦੇਖੋ, ਇੱਕ ਆਪਣੇ ਕੋਲ ਇਹ ਕੱਪੜਾ ਚੱਲਿਆ ਹੋਇਆ ਡਬਲ ਟੋਨ ਵਾਲਾ ਦਾ, ਡਬਲ ਟੋਨ ਵਾਲਾ ਕੱਪੜਾ ਹੈਗਾ। ਇਹ 'ਤੇ ਵੀ ਜਿਹੜਾ ਹੈਗਾ ਤੁਸੀਂ ਹੈਂਡ ਵਰਕ ਵੀ ਕਰਾ ਸਕਦੇ ਹੋ, ਥਰੈਡ ਵਰਕ ਵੀ ਕਰਵਾ ਸਕਦੇ ਹੋ। ਦੇਖੋ, ਇਹਨਾਂ ਦੇ ਜਿਹੜੇ ਹੈਗੇ ਦੋ ਦੋ ਪਾਸੇ ਹੁੰਦੇ ਆ। ਇਹ ਬਸ ਆਹ ਦੇਖੋ, ਕੰਨੀ ਤੋਂ ਪਤਾ ਲੱਗਦਾ ਤੁਹਾਨੂੰ, ਡਬਲ ਟੋਨ ਵਾਲਾ ਕੱਪੜਾ। ਇਹਦੇ 'ਚ ਵੀ ਤੁਹਾਨੂੰ ਸਾਡੇ ਕੋਲੋਂ ਕਾਫੀ ਕਲਰ ਜਿਹੜੇ ਹੈਗੇ ਨੇ ਮਿਲ ਜਾਣਗੇ। ਇੱਕ ਆਪਣੇ ਕੋਲੇ ਇਹ ਵਾਲੇ ਕੱਪੜੇ ਆਏ ਨੇ ਜੀ। ਇਹ ਜਿੱਦਾਂ ਆਪਣੇ ਕੋਲੇ ਬਰੋਕਟ ਆਈ ਹੈ ਜੀ, ਖੀਨ ਖਾਬ।
ਦੇਖੋ, ਇਹ ਵੀ ਬਹੁਤ ਜ਼ਿਆਦਾ ਜਿਹੜਾ ਹੈਗਾ ਸੇਲ ਹੋ ਰਿਹਾ। ਇਹ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ, ਬਣਾ ਸਕਦੇ ਹੋ ਤੇ ਜਿਹੜਾ ਹੈਗਾ ਆਲ ਓਵਰ ਵੀ ਬਣਾ ਸਕਦੇ ਹੋ। ਆਹ ਦੇਖੋ, ਵੈਸੇ ਤਾਂ ਇਹ ਜ਼ਿਆਦਾ ਮੈਚਿੰਗ ਹੀ ਸੋਹਣੇ ਲੱਗਦੇ ਆ, ਸੂਟ ਮੈਚਿੰਗ ਬਣਾਏ ਹੋਏ ਬੜੇ ਸੋਹਣੇ ਲੱਗਦੇ ਆ। ਇਹ ਤੁਸੀਂ ਮੈਚਿੰਗ ਵੀ ਬਣਾ ਸਕਦੇ ਹੋ ਜੀ, ਆਲ ਓਵਰ ਤਾਂ ਨਹੀਂ ਜ਼ਿਆਦਾ ਵਧੀਆ ਲੱਗਦਾ, ਜ਼ਿਆਦਾ ਵਧੀਆ ਮੈਚਿੰਗ ਸੂਟ ਇਹ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ। ਜਿੱਦਾਂ ਇਹਦੇ ਨਾਲ ਤੁਸੀਂ ਸਿਮਰ ਦੀਆਂ ਸਲਵਾਰਾਂ ਵੀ ਲਵਾ ਸਕਦੇ ਹੋ। ਜਿੱਦਾਂ ਇਹਦੇ ਵਿੱਚ ਥੋੜ੍ਹਾ ਜਿਹਾ ਇੱਦਾਂ ਜਿਹੜਾ ਹੈਗਾ ਹਾਈਲਾਈਟ ਜਿਹਾ ਕੀਤਾ ਹੁੰਦਾ, ਉੱਦਾਂ ਹੀ ਸਿਮਰ ਦੀਆਂ ਸਲਵਾਰਾਂ ਇਹਨਾਂ ਦੇ ਨਾਲ ਬਹੁਤ ਜ਼ਿਆਦਾ ਸੋਹਣੀਆਂ ਲੱਗਦੀਆਂ ਨੇ। ਇੱਕ ਆਪਣੇ ਕੋਲ ਇਹ ਵਾਲੇ ਸੂਟ ਆਏ ਆ ਜੀ, ਇਹ ਸੋਲ ਸੂਟ ਹੈਗੇ ਆ। ਤੇ ਇੱਕ ਆਪਾਂ ਸੂਟ ਖੋਲ੍ਹ ਕੇ ਦਿਖਾ ਦਾਂਗੇ ਤੁਹਾਨੂੰ। ਕਲਰ ਬਹੁਤ ਹੀ ਜ਼ਿਆਦਾ ਪਿਆਰੇ। ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਸੂਟ ਬਣਿਆ ਹੋਊਗਾ ਇਹ। ਇਸ ਤਰ੍ਹਾਂ ਜਿਹੜਾ ਹੈਗਾ ਦੇਖੋ ਸ਼ਰਟ ਹੈਗੀ ਹੈ ਜੀ ਇਹ, ਗਲਾ ਵਗੈਰਾ ਘੇਰਾ ਸਾਰਾ ਕੁਝ ਬਣਿਆ ਹੋਇਆ। ਤੇ ਬਾਕੀ ਇਹਦੇ ਨਾਲ ਜਿਹੜਾ ਹੈਗਾ ਸਾਰਾ ਸੂਟ ਬਹੁਤ ਵਧੀਆ ਬਣਿਆ ਹੁੰਦਾ। ਇਹ ਜਿੱਦਾਂ ਆ ਦੇਖੋ ਬੈਕ ਵਾਲਾ ਪੱਲਾ ਆ ਗਿਆ, ਨਾਲ ਹੀ ਜਿਹੜਾ ਆਪਾਂ ਕਹਿ ਦਈਏ ਇਹਦੇ ਸੌਲ ਵੀ ਬਣਿਆ ਹੋਇਆ। ਪੂਰਾ ਸਾਰਾ ਸੂਟ ਆਉਂਦਾ ਹੈ, ਤੁਹਾਨੂੰ ਦਿਖਾਉਣ ਲੱਗੀ ਮੈਂ। ਇਹ ਸੌਲ ਹੈਗਾ, ਆ ਦੇਖੋ ਜਿੱਦਾਂ ਬਾਰਡਰ ਵਾਲਾ ਇਹ ਵਾਲਾ, ਆ ਦੇਖੋ ਇਸ ਤਰ੍ਹਾਂ ਸਟਾਲ ਆ ਗਿਆ ਨਾਲ। ਇਹ ਜਿੱਦਾਂ ਮੂਰੀਆਂ ਦਾ ਵਰਕ ਆ ਗਿਆ ਜੀ, ਮੂਰੀਆਂ ਤੇ ਹੈਗਾ ਡਿਜ਼ਾਈਨ ਤੇ ਹਲਕਾ ਜਿਹਾ ਹਲਕਾ ਹਲਕਾ ਵਿੱਚ ਪ੍ਰਿੰਟ ਵੀ ਹੈਗਾ ਸਾਰੇ ਸੂਟ ਦੇ ਵਿੱਚ। ਆ ਦੇਖੋ ਇਹ ਜਿੱਦਾਂ ਬਾਹਾਂ ਆ ਗਈਆਂ, ਇਹ ਬੂਟੀ ਵਾਲੀਆਂ ਬਾਹਾਂ ਆ ਗਈਆਂ ਤੇ ਇਹ ਬਾਹਾਂ ਦਾ ਡਿਜ਼ਾਈਨ ਆ ਗਿਆ। ਤੇ ਇਹ ਵਾਲਾ ਜਿਹੜਾ ਹੈਗਾ ਪਿਛਲਾ ਪੱਲਾ ਆ ਗਿਆ, ਇੱਕ ਪਿਛਲਾ ਪੱਲਾ ਆ ਗਿਆ, ਬਾਹਾਂ ਆ ਗਈਆਂ ਤੇ ਇਹ ਜਿੱਦਾਂ ਮੂਹਰਲਾ ਪੱਲਾ ਆ ਗਿਆ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਇਹ ਇਕੱਠਾ ਹੀ ਹੁੰਦਾ, ਨਾਲ ਹੀ ਜਿਹੜਾ ਹੈਗਾ ਇਹਦੇ ਸੌਲ ਆਉਂਦਾ ਆ। ਮਸਟਰਡ ਕਲਰ ਹੈ, ਬਹੁਤ ਹੀ ਜ਼ਿਆਦਾ ਪਿਆਰਾ ਹੈ। ਜਿਹੜਾ ਹੈਗਾ ਕੱਪੜਾ ਵੀ ਬਹੁਤ ਵਧੀਆ ਗਰਮ 'ਚ ਕੱਪੜਾ ਹੈਗਾ। ਇਹਦੇ ਨਾਲ ਦੇ ਆਪਣੇ ਕੋਲੇ ਦੋ ਡਿਜ਼ਾਈਨ ਆਏ ਨੇ, ਇੱਕ ਤਾਂ ਆਪਣੇ ਕੋਲੇ ਇਹ ਵਾਲਾ ਡਿਜ਼ਾਈਨ ਆਇਆ ਤੇ ਇੱਕ ਦੇਖੋ ਡਿਜ਼ਾਈਨ ਅਲੱਗ-ਅਲੱਗ ਨੇ। ਇਹ ਬਲੈਕ 'ਚ ਹੋ ਗਿਆ, ਇਹ ਜਿੱਦਾਂ ਬਲੈਕ 'ਚ ਆ ਗਿਆ ਜੀ। ਇਹ ਦੇਖੋ ਇਹ ਹੋਰ ਕਲਰ ਆ ਗਿਆ। ਇੱਕ ਆਪਣੇ ਕੋਲ ਇਹਦੇ 'ਚ ਇਹ ਵਾਲਾ ਡਿਜ਼ਾਈਨ ਆਇਆ, ਇਹ ਵੀ ਦਿਖਾਉਣ ਲੱਗੀ ਹਾਂ ਮੈਂ ਤੁਹਾਨੂੰ। ਬਹੁਤ ਜ਼ਿਆਦਾ ਸੋਹਣੇ ਸੂਟ ਹੈਗੇ ਆ ਇਹ। ਇਹ ਜਿੱਦਾਂ ਸਾਰੇ ਦੇ ਵਿੱਚ ਹੀ ਬੁਣਤੀ ਜੀ ਹੁੰਦੀ ਆ, ਉਹ ਵਾਲੀ ਚੀਜ਼ ਹੈ। ਖੋਲ ਕੇ ਮੈਂ ਇੱਕ ਵਾਰੀ ਸਾਰਾ ਚੈੱਕ ਕਰਵਾ ਦਾਂਗੀ ਤੁਹਾਨੂੰ। ਦੇਖੋ ਇਹ ਵਾਲਾ ਤਾਂ ਜਿੱਦਾਂ ਸੌਲ ਆ ਗਿਆ, ਦੇਖੋ ਡਬਲ ਬੁਣਤੀ ਵਾਲਾ, ਪੂਰਾ ਗਰਮ ਹੈਗਾ, ਪੂਰਾ ਗਰਮ ਦੇ ਵਿੱਚ ਦੇਖੋ ਬਾਰਡਰ ਵਾਲਾ ਜਿਹੜਾ ਹੈਗਾ, ਦੇਖੋ ਕਿੰਨੀ ਸੋਹਣੀ ਬੁਣਤੀ ਹੈ। ਆ ਦੇਖੋ ਮੈਂ ਬੈਕ ਪਾਸਾ ਵੀ ਦਿਖਾ ਦਾਂਗੀ, ਬਿਲਕੁਲ ਜਿਹੜਾ ਹੈਗਾ ਸੌਫਟ ਵਾਲਾ ਹੈ। ਤੇ ਇਹਦਾ ਇੱਥੇ ਤੱਕ ਜਿਹੜਾ ਹੈਗਾ ਸਟਾਲ ਆ ਗਿਆ ਜੀ, ਬਹੁਤ ਸੋਹਣੀ ਡਬਲ ਬੁਣਤੀ ਵਾਲਾ ਸੌਲ ਹੈਗਾ। ਤੇ ਮੈਂ ਤੁਹਾਨੂੰ ਸਾਰਾ ਦਿਖਾਉਣ ਲੱਗੀ ਹਾਂ।
ਇੱਕ ਤਾਂ ਇਹ ਸਾਰਾ ਵਿੱਚੇ ਲੰਬਾ ਹੁੰਦਾ ਹੈਗਾ, ਵਿੱਚ ਹੀ ਇਹਦੇ ਵਿੱਚ ਸੌਲ ਹੋ ਗਿਆ, ਵਿੱਚ ਹੀ ਕਮੀਜ਼ ਹੋ ਗਿਆ, ਸਾਰਾ ਸਲਵਾਰ ਹੋ ਗਈ, ਉਹਦੇ ਕਰਕੇ ਆ ਦੇਖੋ ਇਸ ਤਰ੍ਹਾਂ ਜਿਹੜਾ ਹੈਗਾ ਇਹ ਸ਼ਰਟ ਆ ਗਈ। ਸ਼ਰਟ ਵੀ ਜਿਹੜੀ ਹੈਗੀ ਡਬਲ ਬੁਣਤੀ ਵਾਲੀ ਹੈ, ਬਹੁਤ ਜ਼ਿਆਦਾ ਗਰਮ ਸੂਟ ਹੈ, ਡਬਲ ਬੁਣਤੀ ਵਾਲੀ ਸ਼ਰਟ ਹੈ। ਦੇਖੋ, ਦੇਖ ਸਕਦੇ ਹੋ ਤੁਸੀਂ, ਇਹਦਾ ਨੈਕ ਘੇਰਾ ਸਾਰਾ ਕੁਝ ਬਣਿਆ ਹੋਇਆ। ਤੇ ਜਿੱਦਾਂ ਇਹ ਵਾਲੀ ਹੈਗਾ ਬੈਕ ਪੱਲਾ ਜੀ, ਚੌੜਾ ਬਾਰਡਰ ਬਣਿਆ ਹੋਇਆ। ਤੇ ਇਹ ਨਾਲ ਜਿੱਦਾਂ ਆਪਾਂ ਕਹਿ ਦਈਏ ਬਾਟਮ ਤੇ, ਨਾਲ ਬਾਟਮ ਤੇ ਡਿਜ਼ਾਈਨ ਆਏਗਾ ਹਨਾ, ਤੇ ਨਾਲ ਹੀ ਆਏਗਾ ਬਾਹਾਂ ਤੇ। ਇਹ ਦੇਖੋ ਬਾਹਾਂ ਤੇ ਵੀ ਆਏਗਾ, ਬਾਹਾਂ ਤੇ ਆਊਗਾ। ਇਹ ਸਾਰਾ ਸਲਵਾਰ ਦਾ ਕੱਪੜਾ ਹੈਗਾ ਆ। ਦੇਖੋ ਬਾਹਾਂ ਦੋ ਦਿੱਤੀਆਂ ਹੋਈਆਂ ਨੇ, ਇੱਧਰ ਅਲੱਗ ਦਿੱਤੀਆਂ ਹੋਈਆਂ ਨੇ। ਇਹ ਸਾਰਾ ਜਿਹੜਾ ਹੈਗਾ ਸੌਲ ਆ ਗਿਆ, ਇਹ ਨਾਲ ਸਟੋਲ ਆ ਗਿਆ। ਇਹ ਬਹੁਤ ਜ਼ਿਆਦਾ ਜਿਹੜਾ ਹੈਗਾ ਸੋਹਣਾ ਲੱਗਦਾ ਆ ਸੀਜ਼ਨ ਦੇ ਹਿਸਾਬ ਨਾਲ। ਆ ਦੇਖੋ ਇਹਦੇ ਕਲਰ ਵਗੈਰਾ ਤੁਹਾਨੂੰ ਮਿਲ ਜਾਣਗੇ। ਗ੍ਰੀਨ ਕਲਰ ਆ ਗਿਆ, ਇਹਦੇ 'ਚ ਇੱਕ ਬਲੈਕ ਕਲਰ ਹੈ, ਇੱਕ ਮਸਟਰਡ ਕਲਰ ਹੈ। ਕਲਰ ਸਾਰਿਆਂ 'ਚ ਜਿਹੜੇ ਹੈਗੇ ਚਾਰ ਚਾਰ ਮਿਲਣਗੇ। ਇਹ ਦੋ ਡਿਜ਼ਾਈਨਾਂ ਦੇ ਵਿੱਚ, ਦੋ ਤਿੰਨ ਡਿਜ਼ਾਈਨਾਂ ਦੇ ਵਿੱਚ ਆਏ ਨੇ। ਜਿੱਦਾਂ ਇਹਨਾਂ ਦਾ ਅਲੱਗ ਡਿਜ਼ਾਈਨ ਆ ਗਿਆ, ਇਹਦਾ ਅਲੱਗ ਡਿਜ਼ਾਈਨ ਆ ਗਿਆ, ਸਾਰਿਆਂ ਦੇ ਜਿਹੜੇ ਹੈਗੇ ਡਿਜ਼ਾਈਨ ਅਲੱਗ-ਅਲੱਗ ਆਉਣਗੇ ਤੇ ਕੱਪੜਾ ਜਿਹੜਾ ਹੈਗਾ ਸੇਮ ਹੋਊਗਾ। ਵਧੀਆ ਗਰਮ 'ਚ ਕੱਪੜਾ ਜੀ, ਬਹੁਤ ਜ਼ਿਆਦਾ ਸੋਹਣਾ। ਬਾਕੀ ਆਪਣੇ ਕੋਲੇ ਪਾਰਟੀ ਵੇਅਰ ਸੂਟ ਹਨਾ ਸਾਰੇ ਆਪਣੇ ਕੋਲੇ, ਬਾਕੀ ਸਸਤੀਆਂ ਰੇਂਜ ਵਾਲੇ ਸੂਟ ਹੁੰਦੇ ਨੇ, ਕੱਲੇ ਸੂਟ ਜਿੱਦਾਂ ਸਟੋਲ ਸੂਟ ਆ। ਦੇਖੋ ਸੋਲ ਸੂਟ ਆਏ ਨੇ ਆਪਣੇ ਕੋਲੇ। ਕਿਉਂਕਿ ਆਪਾਂ ਵੀਡੀਓ ਦੇ ਵਿੱਚ ਜ਼ਿਆਦਾ ਕੁਛ ਨਹੀਂ ਦਿਖਾਉਂਦੇ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ। ਆ ਦੇਖੋ ਜਿੱਦਾਂ ਇਹ ਸਿੰਪਲ ਆ, ਦੇਖੋ ਬਰੀਕ ਬੂਟੀ ਦੇ ਸੋਲ ਸੂਟ ਨੇਗੇ। ਇਹਨਾਂ ਦੇ ਵਿੱਚ ਜਿਹੜਾ ਹੈਗਾ ਪੂਰੇ ਫੁੱਲ ਸਾਈਜ਼ ਦੇ, ਵੱਡੇ ਸਾਈਜ਼ ਦੇ ਜਿਹੜੇ ਹੈਗੇ ਸੋਲ ਹੁੰਦੇ ਆ। ਕਲਰ ਦੇਖੋ ਅਲੱਗ-ਅਲੱਗ ਮਿਲਣਗੇ। ਇਹ ਇਹਨਾਂ ਦੇ ਸੋਲ ਆ ਗਏ, ਇਹ ਵੀ ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ। ਆਪਣੇ ਕੋਲ 350 ਤੋਂ ਸਟਾਰਟ ਹੋ ਜਾਏਗਾ ਸੋਲ ਸੂਟ। ਤੁਸੀਂ ਸਾਡੇ ਕੋਲੋਂ ਦੇਣ ਲੈਣ ਵਾਲੇ ਜਿੱਦਾਂ ਮਰਜ਼ੀ ਖਰੀਦ ਸਕਦੇ ਹੋ। ਆਹ ਦੇਖੋ ਜਿੱਦਾਂ ਇਹ ਵਾਲੇ ਸੂਟ ਨੇ ਜੀ, 300-300 ਦੇ ਸੂਟ ਨੇ, ਇਹ ਵੀ ਗਰਮ ਸੂਟ ਨੇ। ਇਹਨਾਂ ਦਾ ਰੇਟ ਰਹੂਗਾ 300 ਰੁਪਇਆ। ਇਹ ਬਲੈਕ ਆ ਗਿਆ, ਬਲੂ ਆ ਗਿਆ। ਤੁਸੀਂ ਇਹ ਜਿੱਦਾਂ ਇਹ ਵੀ ਘਰੇ ਪਾਉਣ ਨੂੰ ਐਵੇਂ ਦੇ ਲੈ ਸਕਦੇ ਹੋ। ਬਾਕੀ ਆਪਣੇ ਕੋਲੇ ਬੈਲ ਬਟਨ ਦੇ ਜਿਹੜੇ ਇਹ ਵਾਲੇ ਚੱਲੇ ਹੋਏ ਆ ਹਨਾ। ਆ ਦੇਖੋ ਸਾਰੇ ਵਰਾਇਟੀ ਕੱਪੜਾ ਜਿਹੜਾ ਹੈਗਾ ਆਉਂਦਾ ਹੀ ਰਹਿੰਦਾ ਸਾਰੇ ਤਰ੍ਹਾਂ ਦਾ। ਆਪਾਂ ਜਿਹੜੀ ਹੈਗੀ ਮੇਨ ਮੇਨ ਜੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ। ਦੇਖੋ ਇੱਧਰ ਪਾਰਟੀ ਵੇਅਰ ਸੂਟ ਪਏ ਆ। ਇੱਕ ਆਪਣੇ ਕੋਲੇ ਕੁੜਤੇ ਪਜਾਮੇ ਆਏ ਆ। ਆ ਦੇਖੋ ਗਰਮ 'ਚ ਜਿਹੜੇ ਹੈਗੇ ਵਾਈਟ ਦੇ ਕੁੜਤੇ ਪਜਾਮੇ ਆਏ ਆ ਵੂਲਨ ਦੇ ਵਿੱਚ। ਆ ਦੇਖੋ ਇੱਧਰ ਜਿਹੜਾ ਮੈਂ ਤੁਹਾਨੂੰ ਦਿਖਾਉਣ ਲੱਗੀ ਆ, ਆ ਦੇਖੋ ਇੱਧਰ ਪੂਰਾ ਜਿਹੜਾ ਫਰ ਵਾਲਾ ਪਾਸਾ ਹੈਗਾ ਆ, ਇਹ ਖਰਾਬ ਬਿਲਕੁਲ ਨਹੀਂ ਹੁੰਦਾ। ਜਿੰਨਾ ਚਿਰ ਮਰਜ਼ੀ ਜਿਹੜੇ ਹੈਗੇ ਆਪਾਂ ਇਹਨੂੰ ਪਾ ਕੇ ਹੰਢਾ ਸਕਦੇ ਹਾਂ। ਬਹੁਤ ਵਧੀਆ ਮੋਟੇ ਦੇ ਵਿੱਚ ਗਰਮ ਦੇ ਵਿੱਚ ਕੁੜਤਾ ਪਜਾਮਾ ਹੈਗਾ ਜੀ। ਇਹਦੇ ਤੁਹਾਨੂੰ ਸਾਡੇ ਕੋਲ ਕਲਰ ਵਾਲੇ ਵੀ ਮਿਲ ਜਾਣਗੇ, ਇਹ ਜਿਹੜਾ ਹੈਗਾ ਵਾਈਟ ਵੀ ਮਿਲ ਜਾਣਗੇ। ਬਾਕੀ ਆਪਣੇ ਪਾਰਟੀ ਵੇਅਰ ਸੂਟ ਸਾਰੇ ਜਿਹੜੇ ਹੈਗੇ ਨੇ ਇੱਧਰ ਹੁੰਦੇ ਆ। ਬਾਕੀ ਆ ਸਾਰਾ ਜਿੱਦਾਂ ਜਿਹੜਾ ਅੱਜ ਕੱਪੜਾ ਆ, ਸਾਰਾ ਉਰੇ ਕੱਪੜਾ ਹੀ ਪਿਆ, ਹਜੇ ਜਿਹੜਾ ਹੈਗਾ ਬਿੱਲ ਵਗੈਰਾ ਮਿਲਾਉਣੇ ਆ, ਸੈਟਿੰਗ ਕਰਨੀ ਹੈ। ਤੁਸੀਂ ਕਿਸੇ ਵੀ ਚੀਜ਼ ਦਾ ਜਿਹੜਾ ਹੈਗਾ ਰੇਟ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ ਜੀ, ਹਨਾ। ਤੇ ਆਪਣੇ ਜਿਹੜਾ ਹੈਗਾ ਜਾਂ WhatsApp ਦਾ ਅਸੀਂ ਨੰਬਰ ਦਵਾਂਗੇ, ਤੁਸੀਂ ਕਿਵੇਂ ਦਾ ਵੀ ਕੱਪੜਾ ਖਰੀਦਣਾ ਚਾਹੁੰਦੇ ਹੋ ਸਾਡੇ ਕੋਲੋਂ ਖਰੀਦ ਸਕਦੇ ਹੋ। ਬਾਕੀ ਆਪਣੇ ਰੇਟ ਬਿਲਕੁਲ ਜਿਹੜੇ ਹੈਗੇ ਨੇ ਬਾਜ਼ਾਰ ਨਾਲੋਂ ਘੱਟ ਰੇਟ ਹੁੰਦੇ ਨੇ ਜੀ, ਆਪਣੇ ਅੱਧੇ ਰੇਟ ਹੀ ਹੁੰਦੇ ਨੇ, ਹਨਾ। ਤੇ ਹਜੇ ਬਾਕੀ ਜਿਹੜਾ ਆਪਣਾ ਕੱਪੜਾ ਆਇਆ ਸਾਰਾ ਇਦਾਂ ਹੀ ਪਿਆ, ਹਜੇ ਬਿੱਲ ਵਗੈਰਾ ਮਿਲਾਉਣ ਵਾਲੇ ਰਹਿੰਦੇ ਆ ਆਪਣੇ। ਫਿਰ ਜਿਹੜਾ ਹੈਗਾ ਸਾਰਾ ਬਿੱਲ ਵਗੈਰਾ ਮਿਲਾ ਕੇ ਆ ਦੇਖੋ, ਫਿਰ ਇਹਨਾਂ ਨੂੰ ਸੈਟਿੰਗ ਕਰਾਂਗੇ ਕੱਪੜੇ ਦੀ, ਸਾਰਾ ਜਿਹੜਾ ਨਵਾਂ ਕੱਪੜਾ ਆਇਆ, ਕਿਉਂਕਿ ਪ੍ਰਮਾਤਮਾ ਦੀ ਕਿਰਪਾ ਨਾਲ ਕੱਪੜਾ ਬਹੁਤ ਜ਼ਿਆਦਾ ਜਲਦੀ ਜਿਹੜਾ ਹੈਗਾ ਸੇਲ ਹੋ ਜਾਂਦਾ ਜੀ, ਕਿਉਂਕਿ ਜੇ ਆਪਾਂ ਸਸਤੇ ਰੇਟ ਦਿੰਦੇ ਹਾਂ ਤਾਂ ਕਰਕੇ ਆਪਣਾ ਕੱਪੜਾ ਹਨਾ ਸੇਲ ਹੁੰਦਾ ਹੈਗਾ। ਬਹੁਤ ਵਧੀਆ ਭੈਣਾਂ ਰਿਸਪੌਂਸ ਦੇ ਰਹੀਆਂ ਨੇ। ਤੁਸੀਂ ਜਿਵੇਂ ਦਾ ਵੀ ਮਰਜ਼ੀ ਸਾਡੀ ਸ਼ਾਪ ਤੇ ਆ ਕੇ ਵੀ ਖਰੀਦ ਸਕਦੇ ਹੋ, ਤੁਸੀਂ ਜਿਹੜਾ ਹੈਗਾ ਜਿੱਥੇ ਮਰਜ਼ੀ ਬੈਠੇ ਸਾਡੇ ਤੋਂ ਆਨਲਾਈਨ ਵੀ ਕੱਪੜਾ ਮੰਗਾ ਸਕਦੇ ਹੋ, ਕੱਪੜਾ ਤੁਹਾਡੇ ਘਰ ਪਹੁੰਚ ਜੂਗਾ। ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਜਿਹੜਾ ਹੈਗਾ WhatsApp ਤੇ ਭੇਜ ਸਕਦੇ ਹੋ। ਤੇ ਆਪਾਂ ਤੁਹਾਨੂੰ ਇੱਕ ਵਾਰੀ ਫੇਰ ਦੁਬਾਰਾ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu Boutique and Beauty Salon, Dhuri, Barnala road ਦੇ ਉੱਪਰ ਕੱਕੜਵਾਲ ਚੌਂਕ ਦੇ ਵਿੱਚ, ਗੁਰਦੁਆਰਾ ਕਲਗੀਧਰ ਸਾਹਿਬ ਦਸ਼ਮੇਸ਼ ਨਗਰ ਦਾ ਮੂਹਰੇ ਗੇਟ ਬਣਿਆ ਹੋਇਆ, ਉਹਦੇ ਬਿਲਕੁਲ ਆਪੋਜੀਟ ਗਲੀ ਦੇ ਵਿੱਚ ਜਿਹੜਾ ਹੈਗਾ ਆਪਣਾ ਬੁਟੀਕ ਹੈਗਾ ਜੀ। ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ, ਸਵੇਰੇ 9 ਵਜੇ ਤੋਂ ਲੈ ਕੇ 5 ਵਜੇ ਤੱਕ ਆਪਾਂ ਇੱਥੇ ਹੀ ਹੁੰਨੇ ਆ। ਬਾਕੀ ਅਸੀਂ ਉੱਪਰ ਆਪਣਾ ਨੰਬਰ ਵਗੈਰਾ ਮੈਂਸ਼ਨ ਕਰ ਦਾਂਗੇ, ਤੁਸੀਂ ਉਹਦੇ ਤੇ ਜੇ ਕੋਈ ਗੱਲਬਾਤ ਕਰਨੀ ਹੈ ਕਰ ਸਕਦੇ ਹੋ ਜੀ। ਕਿਸੇ ਵੀ ਤਰ੍ਹਾਂ ਦੀ ਕੋਈ ਟ੍ਰੇਨਿੰਗ ਲੈਣਾ ਚਾਹੁੰਦੇ ਹੋ ਹਨਾ, ਤਾਂ ਆਪਾਂ ਸਿਲਾਈ ਦੀ ਜਾਂ ਬਿਊਟੀਸ਼ਨ ਦੀ ਸਾਰੇ ਹਰ ਇੱਕ ਤਰ੍ਹਾਂ ਦੇ ਆਪਾਂ ਕੋਰਸ ਵੀ ਕਰਾਉਣੇ ਆ। ਕਾਫੀ ਸਟੂਡੈਂਟ ਜਿਹੜੇ ਹੈਗੇ ਨੇ ਆਪਣੇ ਕੋਲੇ ਕੰਮ ਸਿੱਖ ਰਹੇ ਆ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ ਜੈ ਕਿਸਾਨ, ਸਦਾ ਖੁਸ਼ ਰਹੋ।